Akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ Singh ਸਾਹਿਬਾਨ ਨੇ ਕਿਹਾ ਕਿ 15 ਦਿਨ ਦੇ ਅੰਦਰ ਅੰਦਰ ਜਿਹੜੇ ਦੋਸ਼ ਪੱਤਰ ਉਹਨਾਂ ਤੇ ਲਾਏ ਗਏ ਹੈ, ਉਹਨਾਂ ਦਾ ਸਪਸ਼ਟੀਕਰਨ ਦੇਣ।
ਸ਼ੁਕਰਗੁਜ਼ਾਰ ਹਾਂ ਕਿ ਜਥੇਦਾਰ ਸਾਹਿਬ ਜੀ ਨੇ ਸਭ ਤੋਂ ਪਹਿਲਾਂ ਜਿਹੜੀ ਇਕੱਲੀ ਮੇਰੀ ਇਹ ਬੇਨਤੀ ਨਹੀਂ ਹੈਗੀ, ਇਹ ਪੂਰੀ Sikh ਕੌਮ ਦੀ ਬੇਨਤੀ ਹੈ, ਜਿਹਨੂੰ ਉਹਨਾਂ ਨੇ ਪ੍ਰਵਾਨ ਕਰਦਿਆਂ ਹੋਇਆਂ ਬੜੀ ਸਖਤੀ ਦੇ ਨਾਲ ਜਿਹੜੀ ਪਹਿਲੀ ਮੱਦ ਅੱਜ ਦੀ ਗੁਰਮਤੇ ਦੀ, ਉਸ ਨੂੰ ਉਹਨਾਂ ਨੇ ਜਿਹੜਾ ਆਦੇਸ਼ ਜਾਰੀ ਕਰ ਦਿੱਤਾ।
ਲੇਕਿਨ ਅੱਜ ਪੋਜੀਸ਼ਨ ਇਹ ਹੋ ਗਈ ਹੈ ਕਿ Akalidal ਦੇ ਵੱਡੇ ਧੜੇ, ਮਤਲਬ ਤਕਰੀਬਨ 150-200 ਬੰਦੇ ਨੇ ਜਾ ਕੇ ਗੁਨਾਹ ਕਬੂਲ ਕਰ ਲਿਆ ਆਪਣਾ ਕਿ ਅਸੀਂ ਗੁਨਾਹਗਾਰ ਹਾਂ, ਸਾਨੂੰ ਤਨਖਾਹ ਲਾਈ ਜਾਵੇ, ਸਾਨੂੰ ਸਜ਼ਾ ਲਾਈ ਜਾਵੇ। ਇਹ ਸੰਸਥਾ ਹੈ ਤੇ ਉਸ ਦਾ ਪ੍ਰਧਾਨ ਨਿਮਾਣਾ Sikh ਹੋ ਕੇ ਉੱਥੇ ਪੇਸ਼ ਹੋਵੇ ਤੇ ਅਸਤੀਫਾ ਦੇ ਕੇ ਪੇਸ਼ ਹੋਵੇ, ਫਿਰ ਉਸ ਗੱਲ ਨੂੰ ਅਸੀਂ ਮੰਨਾਂਗੇ ਕਿ ਵਾਕਈ ਹੀ ਉਹ ਨਤਮਸਤਕ ਹੋ ਰਿਹਾ। ਲੇਕਿਨ ਮੈਂ ਆਪ ਜਾ ਕੇ ਕਿਉਂ ਉੱਥੇ ਜਾ ਕੇ ਕਹਾਂ ਕਿ ਜੀ ਤੁਸੀਂ ਮੈਨੂੰ ਵੀ ਸੁਣੋ, ਜਦੋਂ ਕਿ ਸਾਰਾ Punjab, ਸਾਰਾ Sikh ਜਗਤ ਉਹਨਾਂ ਨੂੰ ਦੇਖ ਰਿਹਾ ਹੈ। ਤੋ ਇਹ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਰਾ Punjab ਜਿਹੜਾ ਮੂਰਖ ਹੈ ਤੇ ਅਸੀਂ ਸਿਆਣੇ ਹੈ ਤੇ ਅਸੀਂ ਸਾਰੇ ਸੱਚੇ ਸੁੱਚੇ ਹਾਂ ਤੇ ਉਹ ਸਾਰੇ ਬੇਵਕੂਫ ਬਣੇ
ਗੱਲ ਤਾਂ ਸੁਣੋ।
ਆਪਾਂ
ਹੋਏ ਆ, ਇਦਾਂ ਦੀ ਗੱਲ ਨਹੀਂ ਹੁੰਦੀ।
NAZARIYA programme ਦਰਸ਼ਕਾਂ ਦਾ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਆਪਾਂ ਸਾਰੇ ਜਾਣਦੇ ਹਾਂ ShiromaniAkaliDal ਲੀਡਰਸ਼ਿਪ ਨੂੰ ਲੈ ਕੇ ਵੱਡੇ ਸੰਕਟ ਦੇ ਨਾਲ ਜੂਝ ਰਿਹਾ ਹੈ। ShiromaniAkaliDal ਦੇ ਕੁਝ ਸੀਨੀਅਰ ਆਗੂਆਂ ਵੱਲੋਂ ਅਕਾਲ ਤਖਤ ਦੇ ਪੇਸ਼ ਹੋ ਕੇ ਜਿਹੜਾ ਦੋਸ਼ ਪੱਤਰ ਦਿੱਤਾ ਗਿਆ ਸੀ, ਆਪ ਵੀ ਉਹਨਾਂ ਗੁਨਾਹ ਦੀ ਮਾਫੀ ਦੀ ਗੱਲ ਕੀਤੀ ਗਈ ਹੈ। ਉਹਦੇ ਚੱਲਦਿਆਂ Singh ਸਾਹਿਬਾਨ ਨੇ ਮੀਟਿੰਗ ਕਰਕੇ Akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਹੈ ਕਿ 15 ਦਿਨ ਦੇ ਅੰਦਰ ਅੰਦਰ ਇਹਨਾਂ ਮੁੱਦਿਆਂ ਦੇ ਉੱਤੇ ਨਿੱਜੀ ਤੌਰ ਤੇ ਪੇਸ਼ ਹੋ ਕੇ ਸਪਸ਼ਟੀਕਰਨ ਦੇਣ। ਦੂਜੇ ਪਾਸੇ Akalidal ਦੇ ਅੰਦਰ ਜਦੋਂ ਤੱਕ ਆਪਾਂ ਗੱਲ ਕਰਦੇ ਹਾਂ ਘਮਸਾਨ ਦੀ, ਅੱਜ ਇਸੇ ਸ਼ਹਿਰ ਦੇ ਅੰਦਰ ਜਾਣੀ ਸੂਬੇ ਦੀ ਰਾਜਧਾਨੀ 'ਚ ਦੋਹਾਂ ਧੜਿਆਂ ਦੀਆਂ ਵੱਖਰੋ ਵੱਖਰੇ ਮੀਟਿੰਗਾਂ, ਇੱਕ ਧੜੇ ਵੱਲੋਂ ਪਾਰਟੀ ਦਫ਼ਤਰ ਤੇ ਦੂਜੇ ਧੜੇ ਵੱਲੋਂ ਪਾਰਟੀ ਦਫ਼ਤਰ ਦੇ ਬਾਹਰ। ਕਿਤੇ ਦੁਪਹਿਰ ਤੱਕ ਮਾਹੌਲ ਇਹ ਵੀ ਰਿਹਾ ਕਿ ਸ਼ਾਇਦ Akalidal ਦਾ ਜਿਹੜਾ ਦਫ਼ਤਰ ਉਹਦੇ ਦੂਜਾ ਧੜਾ ਕਬਜ਼ੇ ਦੀ ਗੱਲ, ਵੱਡੀ ਗਿਣਤੀ 'ਚ ਪੁਲਿਸ। ਖੈਰ, ਇਹ ਸਾਰੇ ਮੁੱਦਿਆਂ ਤੇ ਆਪਾਂ ਗੱਲਾਂ ਕਰਾਂਗੇ, ਸਵਾਲ ਲਵਾਂਗੇ। ਸਾਡੇ ਨਾਲ ਮਹਿਮਾਨ ਜਿਹੜੇ ਜੁੜ ਚੁੱਕੇ, ਆਪਾਂ ਉਹਨਾਂ ਨੂੰ ਪਹਿਲਾਂ ਸਵਾਗਤ ਕਰਦੇ ਹਾਂ, ਜੀ ਆਇਆਂ ਕਰਦੇ ਹਾਂ। ਸਾਡੇ ਨਾਲ ਜਥੇਦਾਰ ਕਰਨੈਲ Singh ਪੀਰ ਮੁਹੰਮਦ, ShiromaniAkaliDal ਦੇ ਬੁਲਾਰੇ, ਆਪਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਸਾਹ ਅਮਰਿੰਦਰ Singh, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਮੈਂਬਰ, ਪੰਥਕ ਚਿਹਰੇ, ਉਹਨਾਂ ਦਾ ਵੀ ਆਪਾਂ ਸਵਾਗਤ ਕਰਦੇ ਹਾਂ। ਦੋਨਾਂ ਮਹਿਮਾਨਾਂ ਦਾ ਧੰਨਵਾਦ, ਸਵਾਗਤ ਤੁਹਾਡੇ ਵੱਲੋਂ। ਪੀਰ ਮੁਹੰਮਦ ਜੀ, ਪਹਿਲਾ ਸਵਾਲ ਮੈਂ ਤੁਹਾਡੇ ਤੋਂ ਲੈਣ ਲੱਗਿਆ। Akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ Singh ਸਾਹਿਬਾਨ ਨੇ ਕਿਹਾ ਕਿ 15 ਦਿਨ ਦੇ ਅੰਦਰ ਅੰਦਰ ਜਿਹੜੇ ਦੋਸ਼ ਪੱਤਰ ਉਹਨਾਂ ਤੇ ਲਾਏ ਗਏ ਹੈ, ਉਹਨਾਂ ਦਾ ਸਪਸ਼ਟੀਕਰਨ ਦੇਣ। ਕਾਫੀ ਅਰਸੇ ਬਾਅਦ ਇਸ ਤਰ੍ਹਾਂ ਦਾ ਇੱਕ Singh ਸਾਹਿਬਾਨ ਵੱਲੋਂ ਫੈਸਲਾ ਲਿਆ ਗਿਆ, ਜਿਹਦੇ 'ਚ ਸਿੱਧੇ ਤੌਰ ਤੇ ਇੱਕ ਗਰੁੱਪ ਵੱਲੋਂ ਜਾਂ ਕੋਈ ਸੀਨੀਅਰ ਅਕਾਲੀ ਆਗੂਆਂ ਵੱਲੋਂ ਜਿਹੜੇ ਦੋਸ਼ ਲਾਏ ਹੋਣ, ਉਹਨਾਂ ਬਾਰੇ ਸਪਸ਼ਟੀਕਰਨ ਮੰਗਿਆ ਗਿਆ, ਕਿਸੇ ਹੋਰ ਵੱਲੋਂ ਨਹੀਂ, Singh ਸਾਹਿਬਾਨ ਵੱਲੋਂ ਹੀ। ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ?
ਦੇਖੋ ਸਿੱਧੂ ਸਾਹਿਬ, ਪੰਜ Singh ਸਾਹਿਬਾਨ ਦੀ ਅੱਜ ਮੀਟਿੰਗ ਹੋਈ ਔਰ ਉਹਨਾਂ ਨੇ ਆਪਣੀ ਇਕੱਤਰਤਾ ਦੇ ਵਿੱਚ ਜਿਹੜੇ ਗੁਰਮਤੇ ਪਾਸ ਕੀਤੇ ਨੇ, ਉਹਨਾਂ ਦੇ ਵਿੱਚ ਬਹੁਤ ਹੀ ਸ਼ਲਾਘਾਯੋਗ ਉਹਨਾਂ ਨੇ ਫੈਸਲੇ ਲਏ ਨੇ। ਜਿਹੜਾ ਤੁਸੀਂ Akalidal ਦੇ ਪ੍ਰਧਾਨ ਸਾਹਿਬ ਬਾਰੇ ਗੱਲ ਕਹੀ, ਇੱਕ ਇਹ ਵੀ ਉਹਨਾਂ ਨੇ ਕਿਹਾ ਹੈ ਕਿ 15 ਦਿਨਾਂ ਦੇ ਵਿੱਚ ਵਿੱਚ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਇਹਨਾਂ ਨੇ ਦੋਸ਼ ਲਗਾਏ ਉਹਨਾਂ ਦੇ ਬਾਰੇ ਸਪਸ਼ਟੀਕਰਨ ਦੇਣ, ਤੇ ਉਹ ਪਾਰਟੀ ਪ੍ਰਧਾਨ ਜ਼ਰੂਰ ਦੇਣਗੇ। ਪਰ ਇਸ ਤੋਂ ਇਲਾਵਾ ਜਿਹੜਾ ਸਭ ਤੋਂ ਵੱਡਾ ਮਸਲਾ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਦੇ ਨਾਲ ਜੁੜਿਆ ਹੋਇਆ, ਉਸ ਸੰਬੰਧ ਵਿੱਚ ਮੈਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਦੇ ਪੰਜ Singh ਸਾਹਿਬਾਨ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਮੈਂ ਪਰਸੋਂ ਗਿਆ ਸੀ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਪਾਸ, ਤੇ ਉਹਨਾਂ ਨੂੰ ਮੈਂ ਨਿੱਜੀ ਤੌਰ ਤੇ ਬੇਨਤੀ ਕਰਕੇ ਆਇਆ ਸੀ ਕਿ ਲੰਮੇ ਸਮੇਂ ਬਾਅਦ ਤੁਸੀਂ ਜਿਹੜੀ ਪੰਜ ਜਥੇਦਾਰ ਸਾਹਿਬਾਨ ਦੀ ਇੱਕ ਮੀਟਿੰਗ ਇਕੱਤਰਤਾ ਕਰ ਰਹੇ ਹੋ, ਤਾਂ ਇਸ ਤੋਂ ਪਹਿਲਾਂ ਅਜਨਾਲਾ ਕਾਂਡ ਦੇ ਉੱਤੇ ਵੀ ਇੱਕ ਕਮੇਟੀ ਤੁਸੀਂ ਗਠਿਤ ਕੀਤੀ ਸੀ ਜਿਹਦਾ ਕੋਆਰਡੀਨੇਟਰ ਮੈਨੂੰ ਬਣਾਇਆ ਸੀ। ਉਹਦੇ ਵਿੱਚ ਜਿਹੜਾ ਸਭ ਤੋਂ ਮੇਨ ਮਸਲਾ ਸੀ ਉਹ ਸੀ ਕਿ ਪਹਿਰੇਦਾਰੀ ਦਾ, ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਰੋਕਣ ਵਾਸਤੇ ਜਿਹੜੀ ਪੰਥਕ ਪਹਿਰੇਦਾਰ ਬਣਨਾ ਤੇ ਗੁਰਦੁਆਰਾ ਕਮੇਟੀਆਂ, ਗ੍ਰੰਥੀ Singh ਤੇ ਜਿੰਨੇ ਵੀ ਉੱਥੇ ਸਾਡੇ ਜਿੱਥੇ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਨੇ ਉੱਥੇ ਪ੍ਰਬੰਧ ਚੰਗੇ ਕੀਤੇ ਜਾਣ। ਤੇ ਮੈਂ ਇੱਕ ਗੁਰੂ ਘਰ ਦਾ ਅਨੰਨ ਸੇਵਕ ਹਾਂ ਤੇ ਮੈਂ ਇਸ ਗੱਲ ਦਾ ਜੋ ਸ਼ੁਕਰਗੁਜ਼ਾਰ ਹਾਂ ਕਿ ਜਥੇਦਾਰ ਸਾਹਿਬ ਜੀ ਨੇ ਸਭ ਤੋਂ ਪਹਿਲਾਂ ਜਿਹੜੀ ਇਕੱਲੀ ਮੇਰੀ ਇਹ ਬੇਨਤੀ ਨਹੀਂ ਹੈਗੀ, ਇਹ ਪੂਰੀ Sikh ਕੌਮ ਦੀ ਬੇਨਤੀ ਹੈ, ਜਿਹਨੂੰ ਉਹਨਾਂ ਨੇ ਪ੍ਰਵਾਨ ਕਰਦਿਆਂ ਹੋਇਆਂ ਬੜੀ ਸਖਤੀ ਦੇ ਨਾਲ ਜਿਹੜੀ ਪਹਿਲੀ ਮਾਦੇ ਅੱਜ ਦੀ ਗੁਰਮਤੇ ਦੀ ਉਸ ਨੂੰ ਉਹਨਾਂ ਨੇ ਜਿਹੜਾ ਆਦੇਸ਼ ਜਾਰੀ ਕਰ ਦਿੱਤਾ। ਭਾਵੇਂ ਕਿ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਆਦੇਸ਼ ਜਾਰੀ ਕੀਤੇ ਗਏ ਨੇ, ਪਰ ਹੁਣ ਇਹਦੇ ਉੱਤੇ ਜਿਹੜੀ ਸਖਤੀ ਦੇ ਨਾਲ ਕਾਰਵਾਈ ਕਰਨ ਦੀ ਲੋੜ ਹੈਗੀ ਹੈ, ਉਸ ਲਈ Singh ਸਾਹਿਬਾਨ ਨੇ ਬੜਾ ਠੋਕ ਵਜਾ ਕੇ ਆਪਣੀ ਕੌਮ ਦੇ ਸਾਰੇ ਉਹਨਾਂ ਲੋਕਾਂ ਨੂੰ ਜਿਹੜੇ ਜ਼ਿੰਮੇਵਾਰ ਪਦਵੀਆਂ ਦੇ ਉੱਤੇ ਬੈਠੇ ਆ ਕਿ ਉਹ ਆਪਣੀ ਜ਼ਿੰਮੇਵਾਰੀ ਸਮਝਣ ਲਈ ਉਹਨਾਂ ਨੂੰ ਉਹਨਾਂ ਨੇ ਆਦੇਸ਼ ਜਾਰੀ ਕੀਤਾ। ਤੇ ਇਸੇ ਤਰ੍ਹਾਂ ਜਿਹੜੇ ਹੋਰ ਮਸਲਿਆਂ ਦੇ ਉੱਤੇ Singh ਸਾਹਿਬ ਜੀ ਨੇ ਜਿਵੇਂ ਇੱਕ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਗਿਆਨੀ ਇਕਬਾਲ Singh, ਉਹਨਾਂ ਨੂੰ ਧਾਰਮਿਕ ਸਜ਼ਾ ਲਾਈ ਹੈ।
ਜੀ।
ਇਹ ਆਪਣੇ ਆਪ ਦੇ ਵਿੱਚ ਬਹੁਤ ਹੀ ਸ਼ਲਾਘਾਯੋਗ ਹੈ। ਜਿਵੇਂ ਤੁਸੀਂ ਆਪ ਹੀ ਕਿਹਾ ਕਿ ਬੜੇ ਲੰਮੇ ਸਮੇਂ ਬਾਅਦ Singh ਸਾਹਿਬਾਨ ਨੇ ਪੰਥ ਦੀ ਆਵਾਜ਼ ਨੂੰ ਪਹਿਚਾਣਦਿਆਂ ਹੋਇਆਂ ਜਿਹੜਾ ਇੱਕ ਵਧੀਆ ਜਿਹੜੇ ਆਦੇਸ਼ ਜਾਰੀ ਕੀਤੇ ਆ, ਚੰਗੀ ਗੱਲ ਹੈ।
ਪਰ ਜਿਸ ਮਾਮਲੇ ਤੇ ਮੈਂ ਸਵਾਲ ਲਿਆ, ਦੇਖੋ ਤੁਸੀਂ ਸਾਰੇ ਇਸ਼ੂ ਦੇ ਉੱਤੇ ਬਹੁਤ ਠੀਕ ਢੰਗ ਨਾਲ ਆਪਣਾ ਪੱਖ ਰੱਖ ਰਹੇ ਹੋ, ਪਰ ਮੈਂ ਜਿਹੜਾ ਸਵਾਲ ਲੈ ਰਿਹਾ, ਮੈਂ ਦੇਖੋ ਸੁਖਬੀਰ ਸਿੰਘ ਬਾਦਲ ਦਾ, ਮੈਂ ਇਸ ਕਰਕੇ ਗੱਲ ਜਿਹੜੀ ਆਪਾਂ ਉਭਾਰ ਕੇ ਉਹ ਸਵਾਲ ਲੈ ਰਹੇ ਹਾਂ ਕਿਉਂਕਿ ShiromaniAkaliDal ਦੇ ਪ੍ਰਧਾਨ ਹੈ, ਉਹ ਕਹਿੰਦੇ ਕਿ ਪੰਥਕ ਜਮਾਤ ਹੈ, ਬਹੁਤ ਕੁਝ Akalidal ਦੇ ਨਾਲ Sikh ਸੰਸਥਾਵਾਂ, ਲੀਡਰਸ਼ਿਪ ਸਾਰਾ ਕੁਝ ਜੁੜਿਆ ਹੋਇਆ ਹੈ। ਇਸ ਕਰਕੇ ਮੈਂ ਸਵਾਲ ਲੈ ਰਿਹਾ। ਸੁਖਬੀਰ ਸਿੰਘ ਬਾਦਲ ਦੇ ਸਵਾਲ ਬਾਰੇ ਇੱਕ ਬਹੁਤ ਵੱਡੀ ਅਹਿਮੀਅਤ ਹੈ Singh ਸਾਹਿਬਾਨ ਵੱਲੋਂ ਪੁੱਛਿਆ ਜਾਣਾ।
ਤੇ ਚੰਗੀ ਗੱਲ ਹੈ ਜੀ। ਵੇਖੋ, ਕੌਮ ਦੇ ਜਥੇਦਾਰ ਅੱਗੇ ਤਾਂ ਸਾਡੇ ਜਿਹੜੀਆਂ ਸਾਡੀਆਂ ਪੰਥਕ ਜਥੇਬੰਦੀਆਂ, ShiromaniAkaliDal ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਨਿਹੰਗ Singh ਜਥੇਬੰਦੀਆਂ, All India Sikh Students Federation ਹੈ, ਚੀਫ Khalsa ਦੀਵਾਨ ਹੈ, ਇਹ ਜਿਹੜੀਆਂ ਸਾਰੀਆਂ Sikh ਸੰਸਥਾਵਾਂ ਨੇ ਇਹ Sikh ਕੌਮ ਦੀ ਫੁਲਵਾੜੀ ਨੇ ਔਰ ਉਸ ਫੁਲਵਾੜੀ ਦੇ ਵਿੱਚ ਉਹ ਹਰ ਵਕਤ ਜਿਹੜੀ ਇਹ ਕੌਮ ਦੇ ਪ੍ਰਤੀ ਭਾਵਨਾਵਾਂ ਪ੍ਰਤੀ ਇੱਕ ਚੰਗੇ ਕਾਰਜ ਕਰਦੀ ਨਜ਼ਰ ਆਵੇ। ਇਸ ਲਈ Singh ਸਾਹਿਬ ਜੀ ਦੇ ਕੋਲ ਕੋਈ ਵੀ ਜਾਂਦਾ ਹੈ, ਜੇ ਕੋਈ ਗੱਲ ਕਰਦਾ ਤਾਂ ਉਹਦਾ Singh ਸਾਹਿਬ ਜੀ ਨੇ ਬੜੇ ਅੱਛੇ ਤਰੀਕੇ ਦੇ ਨਾਲ ਗੱਲਬਾਤ ਕੀਤੀ ਹੈ, ਚੰਗੀ ਗੱਲ ਹੈ।
ਜੀ ਜੀ, ਓਕੇ, ਧੰਨਵਾਦ, ਧੰਨਵਾਦ ਤੁਹਾਡਾ ਵਿਊ ਪੁਆਇੰਟ ਆ ਗਿਆ। ਬਣੇ ਰਹੋ, ਆਪਾਂ ਫਿਰ ਅਹਿਮ ਤੇ ਬੜਾ ਭਾਵੁਕ ਮਾਮਲਾ ਇਸ ਮੁੱਦੇ ਤੇ ਫਿਰ ਆਪਾਂ ਸਵਾਲ ਲੈ ਕੇ ਆਵਾਂਗੇ। ਅਮਰਿੰਦਰ Singh ਜੀ, ਤੁਸੀਂ ਕਿਵੇਂ ਦੇਖਦੇ ਹੋ ਇਸ ਮੁੱਦੇ ਨੂੰ? Singh ਸਾਹਿਬਾਨ ਨੇ ਜੋ 15 ਦਿਨ ਦਾ ਸਮਾਂ ਦੇ ਕੇ Akalidal ਦੇ ਪ੍ਰਧਾਨ ਨੂੰ ਕਿਹਾ ਕਿ ਆਹ ਦੋਸ਼ ਲੱਗੇ ਆ ਤੁਹਾਡੇ ਖਿਲਾਫ, ਜਿਹਦੇ 'ਚ 90 ਲੱਖ ਦੇ ਕਰੀਬ ਜਿਹੜੇ ਇਸ਼ਤਿਹਾਰਾਂ ਦੀ ਗੱਲ ਵੀ ਹੈ, ਇਦਾਂ ਹੀ ਜਿਹੜਾ ਹੈਗਾ ਗੁਰੂ ਗ੍ਰੰਥ ਸਾਹਿਬ ਦੇ ਮਾਮਲੇ ਨੂੰ ਲੈ ਕੇ ਜਾਂ Sikh ਰਹਿਤ ਮਰਿਆਦਾ ਜਾਂ ਇਸ ਤਰ੍ਹਾਂ ਦੀ ਜਿਹੜੀ ਭਾਵਨਾ ਉਸ ਨੂੰ ਲੈ ਕੇ ਪਿਛਲੇ ਸਮੇਂ 'ਚ ਜਿਹੜੀਆਂ ਕੁਤਾਹੀਆਂ ਹੋਈਆਂ, ਅਵਗਿਆ ਹੋਈ, ਉਹਨਾਂ ਸਾਰੇ ਮਾਮਲਿਆਂ ਨਾਲ ਜੁੜੇ ਹੋਏ ਦੋਸ਼ ਹੈ ਜਿਹੜੇ ਹੋਰ ਕਿਸੇ ਵੱਲੋਂ ਨਹੀਂ, ਸੀਨੀਅਰ ਅਕਾਲੀ ਆਗੂਆਂ ਵੱਲੋਂ ਹੀ ਲਗਾਏ ਗਏ ਔਰ ਉਹਨਾਂ ਦੇ ਲਈ 15 ਦਿਨ ਦਾ ਸਮੇਂ 'ਚ ਕਿਹਾ ਕਿ ਜਵਾਬ ਦਿਓ। ਕਾਫੀ ਅਰਸੇ ਬਾਅਦ ਕੋਈ ਇਸ ਤਰ੍ਹਾਂ ਦਾ ਮੌਕਾ ਦੇਖਿਆ ਜਦੋਂ ਇਹ ਗੱਲ ਸਾਹਮਣੇ ਆ ਰਹੀ ਹੈ।
ਦੇਖੋ ਸਿੱਧੂ ਸਾਹਿਬ, ਕਾਫੀ ਅਰਸੇ ਦਾ ਮਸਲਾ ਨਹੀਂ ਹੈ। ਮਸਲਾ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜੋ ਬੇਅਦਬੀ ਕਰਵਾਈ ਗਈ ਹੈ ਉਸ ਦਾ ਮਸਲਾ ਹੈ। ਕਿਸ ਤਰੀਕੇ ਦੇ ਨਾਲ ਸਰਕਾਰੀ ਤੰਤਰ ਨੂੰ ਵਰਤ ਕੇ ਸਿੱਖਾਂ ਦੇ ਕਤਲ ਕੀਤੇ ਗਏ, ਸਿੱਖਾਂ ਦੇ ਉੱਪਰ ਗੰਦੇ ਪਾਣੀ ਦੀਆਂ ਬੁਛਾੜਾਂ ਕੀਤੀਆਂ ਗਈਆਂ, ਅਕਾਲੀ ਸਰਕਾਰ ਦੇ ਵਿੱਚ ਕੀਤੀਆਂ ਗਈਆਂ, ਡਿਪਟੀ ਸੀਐਮ ਤੇ ਉੱਪਰ ਦੋਸ਼ ਲੱਗੇ, Akalidal ਦੇ ਪ੍ਰਧਾਨ ਦੇ ਉੱਪਰ ਦੋਸ਼ ਲੱਗੇ। ਲੇਕਿਨ ਅੱਜ ਪੋਜੀਸ਼ਨ ਇਹ ਹੋ ਗਈ ਹੈ ਕਿ Akalidal ਦੇ ਵੱਡੇ ਧੜੇ, ਮਤਲਬ ਤਕਰੀਬਨ 150-200 ਬੰਦੇ ਨੇ ਜਾ ਕੇ ਗੁਨਾਹ ਕਬੂਲ ਕਰ ਲਿਆ ਆਪਣਾ ਕਿ ਅਸੀਂ ਗੁਨਾਹਗਾਰ ਹਾਂ, ਸਾਨੂੰ ਤਨਖਾਹ ਲਾਈ ਜਾਵੇ, ਸਾਨੂੰ ਸਜ਼ਾ ਲਾਈ ਜਾਵੇ। ਤੇ ਉਹਦੇ ਵਿੱਚ ਮੈਂ ਸਮਝਦਾ ਕਿ ਜਥੇਦਾਰ ਸਾਹਿਬਾਨ ਉਹਨਾਂ ਨੂੰ ਤਨਖਾਹ ਨਹੀਂ ਲਾ ਰਹੇ, ਉਹ ਸੁਖਬੀਰ ਬਾਦਲ ਨੂੰ ਦੱਸ ਰਹੇ ਆ। ਵੱਧ ਤੋਂ ਵੱਧ ਉਹ ਸੁਖਬੀਰ ਬਾਦਲ ਕੀ ਕਹਿ ਦੂ, ਮੈਂ ਬੇਗੁਨਾਹ ਹਾਂ ਜੀ। ਇਹ ਕਹਿ ਦੇਣਗੇ ਜਾ ਕੇ 15 ਦਿਨਾਂ ਦੇ ਵਿੱਚ ਕਿ ਜੀ ਮੈਂ ਤਾਂ ਬੇਗੁਨਾਹ ਹਾਂ। ਜੇ ਇਹ ਬੇਗੁਨਾਹ ਹੈਗੇ ਤਾਂ ਫਿਰ ਸੁਖਬੀਰ ਬਾਦਲ ਇਹ ਕਹਿਣ ਕਿ ਬਾਕੀ 150 ਬੰਦਾ ਝੂਠ ਬੋਲ ਰਿਹਾ, ਉਹ ਮੇਰੇ ਤੇ ਇਲਜ਼ਾਮਬਾਜ਼ੀ ਲਾ ਰਹੇ ਆ, ਇਹ ਸਾਰੇ ਝੂਠੇ ਆ, ਮੈਂ ਇਕੱਲਾ ਹੀ ਸੱਚਾ। ਇਹ ਕਹਿਣਗੇ। ਜੇਕਰ ਉਹ ਇਸ ਨੂੰ ਕਬੂਲ ਕਰਦੇ ਆ ਤਾਂ ਮੈਂ ਸਮਝਦਾ ਕਿ ShiromaniAkaliDal ਵੱਡੀ ਸੰਸਥਾ ਹੈ ਤੇ ਉਸ ਦਾ ਪ੍ਰਧਾਨ ਨਿਮਾਣਾ Sikh ਹੋ ਕੇ ਉੱਥੇ ਪੇਸ਼ ਹੋਵੇ ਤੇ ਅਸਤੀਫਾ ਦੇ ਕੇ ਪੇਸ਼ ਹੋਵੇ, ਫਿਰ ਉਸ ਗੱਲ ਨੂੰ ਅਸੀਂ ਮੰਨਾਂਗੇ ਕਿ ਵਾਕਈ ਹੀ ਉਹ ਨਤਮਸਤਕ ਹੋ ਰਿਹਾ। ਨਹੀਂ ਤੇ ਉਹ ਜਿਵੇਂ ਉਹਨਾਂ ਦੀ ਰਵਾਇਤ ਹੈ ਕਿ ਇਹ ਸਾਰੇ ਮੇਰੇ ਨੌਕਰ ਹੀ ਹੈ, ਉਹ ਮਾਨਸਿਕਤਾ ਦੇ ਨਾਲ ਜੋ ਪੇਸ਼ ਹੁੰਦੇ ਆ, ਇਹਦੇ ਨਾਲੋਂ ਮੰਦਭਾਗੀ ਗੱਲ ਕੋਈ ਨਹੀਂ ਹੋਏਗੀ। ਸੋ ਆਉਣ ਵਾਲੇ 15 ਦਿਨਾਂ ਦੇ ਵਿੱਚ Sikh ਇਤਿਹਾਸ ਲਿਖਿਆ ਜਾਏਗਾ। ਕਿਵੇਂ ਦਾ ਲਿਖਿਆ ਜਾਏਗਾ ਇਹ ਸੁਖਬੀਰ ਬਾਦਲ ਦੇ ਹੱਥ 'ਚ ਹੈ ਕਿ ਉਹ ਨਿਮਾਣਾ Sikh ਬਣ ਕੇ ਪੇਸ਼ ਹੋਣਗੇ ਜਾਂ ਇੱਕ ਉਹ ਚੜ੍ਹਾਈ ਕਰਕੇ ਜਾਣਗੇ, ਇਹ ਆਪਾਂ ਹੁਣ ਆਉਣ ਵਾਲੇ 15 ਦਿਨਾਂ ਦੇ ਵਿੱਚ ਦੇਖਾਂਗੇ।
ਪੀਰ ਮੋਹਨ ਜੀ, ਵੱਡਾ ਸਵਾਲ ਜਿਹੜਾ ਅਮਰਿੰਦਰ ਜੀ ਨੇ ਕੀਤਾ, ਉਹ ਕਹਿੰਦੇ ਕਿ 15 ਦਿਨ ਦੇ ਅੰਦਰ ਪੇਸ਼ ਹੋਣ ਦੀ ਗੱਲ ਬਿਲਕੁਲ ਠੀਕ ਹੈ, ਕਹੀ ਗਈ ਹੈ ਗੱਲ, ਪਰ ਕੀ ਨਿਮਾਣੇ Sikh ਵਜੋਂ Akalidal ਦੇ ਪ੍ਰਧਾਨ ਪੇਸ਼ ਹੋਣਗੇ, ਆਪਣਾ ਅਸਤੀਫਾ ਲੈ ਕੇ ਜਾਣਗੇ ਜਾਂ ਇਹ ਕਹਿਣ ਲਈ ਜਾਣਗੇ ਕਿ ਮੈਂ ਤਾਂ ਕੋਈ ਗੁਨਾਹ ਕੀਤਾ ਹੀ ਨਹੀਂ, ਮੈਂ ਠੀਕ ਹਾਂ? ਜੇ ਉਹ ਠੀਕ ਹੈ ਤਾਂ ਫਿਰ ਬਾਕੀ ਜਿਹਨਾਂ ਨੇ ਦੋਸ਼ ਲਾਇਆ ਉਹਨਾਂ ਦਾ ਕੀ ਬਣੇਗਾ?
ਦੇਖੋ, ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਜੀ ਦਾ ਜਿਹੜਾ ਆਦੇਸ਼ ਪੰਜ Singh ਸਾਹਿਬਾਨ ਦਾ ਅੱਜ ਜਾਰੀ ਹੋਇਆ ਹੈ, ਉਸ ਦਾ ਮੂਲ ਰੂਪ ਜਦੋਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਪਹੁੰਚੇਗਾ ਤਾਂ ਉਸ ਦਾ ਉਹ ਬੜੇ ਹੀ ਵਿਸਤਾਰਪੂਰਵਕ ਤਰੀਕੇ ਦੇ ਨਾਲ ਹਰ ਗੱਲ ਦਾ ਸਪਸ਼ਟੀਕਰਨ ਵੀ ਦੇਣਗੇ ਔਰ ਬੜੇ ਅਦਬ ਤੇ ਸਤਿਕਾਰ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਤੇ ਪੰਜ Singh ਸਾਹਿਬਾਨ ਨੂੰ ਦੇ ਜੋ ਵੀ, ਕਿਉਂਕਿ ਦੇਖੋ ਕਿਆਸਰਾਈਆਂ ਨਹੀਂ ਸਾਨੂੰ ਲਾਉਣੀਆਂ ਚਾਹੀਦੀਆਂ ਕਿ ਉਹਨਾਂ ਨੇ ਕੀ ਕਿਹਾ ਤੇ ਹੁਣ ਅੱਗੋਂ ਕੀ ਹੋਏਗਾ, ਇਹ ਚੀਜ਼ਾਂ ਨੂੰ ਹੁਣ ਆਪਾਂ ਨੂੰ ਛੱਡ ਦੇਣਾ ਚਾਹੀਦਾ। ਜਦੋਂ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਜਿਹੜੀ ਸਾਡੀ ਸਰਵਉੱਚ ਜਿਹੜੀ ਅਦਾਲਤ ਹੈ ਕੌਮ ਦੀ ਔਰ ਰੂਹਾਨੀ ਅਦਾਲਤ ਹੈ, ਉਸ ਦੇ ਸਾਹਮਣੇ ਜਦੋਂ ਇੱਕ ਮਸਲਾ ਗਿਆ ਹੈ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜਾਂ ShiromaniAkaliDal ਦੀ ਸਮੁੱਚੀ ਲੀਡਰਸ਼ਿਪ ਦਾ, ਤਾਂ ਉਹਦੇ ਸਬੰਧ ਦੇ ਵਿੱਚ ਜੋ Singh ਸਾਹਿਬਾਨ ਨੇ ਆਦੇਸ਼ ਜਾਰੀ ਕੀਤਾ ਉਹਦਾ ਜਵਾਬ ਤਾਂ ਆ ਲੈਣ ਦਈਏ, ਫਿਰ ਆਪਾਂ ਨੂੰ ਕਿਆਸਰਾਈਆਂ ਲਾਉਣ ਦੀ ਜਗ੍ਹਾ ਇਹ ਵੇਖਣਾ ਚਾਹੀਦਾ ਕਿ ਇੱਕ ਇਹ ਕੌਮ ਦੀ ਜਿਹੜੀ ਸਭ ਤੋਂ ਸਰਵਉੱਚ ਸੰਸਥਾ ਹੈ ਉਹਦੇ ਅੱਗੇ ਹਰ Sikh ਜਿਹੜਾ ਨਤਮਸਤਕ ਹੁੰਦਾ, ਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਅੱਗੇ ਕੋਈ ਆਕੀ ਹੋ ਹੀ ਨਹੀਂ ਸਕਿਆ। ਜੇ ਕੋਈ ਆਕੀ ਹੋਇਆ ਤਾਂ ਸਮਾਂ ਪਾ ਕੇ ਉਹਨੂੰ ਭੁੱਲ ਬਖਸ਼ਾਉਣੀ ਪਈ ਹੈ, ਚਾਹੇ ਉਹ ਗਿਆਨੀ ਜੈਲ Singh ਹੋਵੇ, ਚਾਹੇ ਬੂਟਾ Singh ਹੋਵੇ, ਚਾਹੇ ਸਰਜੀਤ Singh ਬਰਨਾਲਾ ਹੋਵੇ, ਸਮੇਂ ਸਮੇਂ ਸਾਰੇ ਹੁੰਦੇ।
ਬਿਲਕੁਲ ਪੀਰ ਮਾਮਾ ਜੀ, ਉਹ ਤਾਂ ਸਾਰਾ ਬਿਲਕੁਲ ਸਹੀ ਕਹਿ ਰਹੇ ਹੋ, ਇਤਿਹਾਸ ਦਾ ਇੱਕ ਪਹਿਲੂ ਆ, ਪੱਖ ਹੈ ਜੋ ਤੁਸੀਂ ਕਹਿ ਰਹੇ ਹੋ, ਬਿਲਕੁਲ ਠੀਕ ਕਹਿ ਰਹੇ ਹੋ। ਪਰ ਅਮਰਿੰਦਰ ਜੀ ਕਹਿ ਰਹੇ ਕਿ ਜਿਹੜੇ ਬੱਜਰ ਗੁਨਾਹਾਂ ਦੀ ਗੱਲ ਆ, ਉਹਨਾਂ ਨੇ ਦੋਸ਼ ਪੱਤਰ ਜਿਹੜਾ ਦਿੱਤਾ, ਆਪਣਾ ਗੁਨਾਹ ਵੀ ਕਬੂਲ ਕੀਤੇ ਆ। ਸਵਾਲ ਤੇ ਉਹ ਗੁਨਾਹ ਉਹ ਆ ਜਿਹੜੇ ਸਿੱਧੇ ਤੌਰ ਤੇ ਅਕਾਲੀ ਭਾਜਪਾ ਸਰਕਾਰ ਦੇ ਸਮੇਂ ਨਾਲ ਸੰਬੰਧ ਰੱਖਦੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ ਹੈ, ਇਦਾਂ ਹੀ ਜਿਹੜਾ ਹੈਗਾ ਡੇਰਾ ਸਿਰਸਾ ਨੂੰ ਮਾਫੀ ਦਾ ਮਾਮਲਾ ਹੈ, ਇਸ਼ਤਿਹਾਰਾਂ ਦਾ ਮਾਮਲਾ ਹੈ।
ਉਹ ਸਰਦਾਰ ਵੇਖੋ ਮੇਰੀ ਗੱਲ ਸੁਣੋ, ਦੇਖੋ ਅਦਾਲਤ ਦੇ ਸਾਹਮਣੇ ਕੋਈ ਵੀ ਆਪਣਾ ਪੱਖ ਰੱਖ ਸਕਦਾ।
ਸੋ ਮਾਮਲੇ ਵੱਡੇ ਆ ਨਾ।
ਸਰਦਾਰ ਅਮਰਿੰਦਰ Singh ਨੂੰ ਉਹ ਵੀ ਇੱਕ ਜ਼ਿੰਮੇਵਾਰ ਆਗੂ ਨੇ ਕੌਮ ਦੇ, ਬੜੀਆਂ ਵੱਡੀਆਂ ਉਹਨਾਂ ਨੇ ਵੀ ਸੇਵਾਵਾਂ ਦਿੱਤੀਆਂ ਪੰਥ ਦੇ ਵਿੱਚ, ਤੇ ਇਹਨਾਂ ਨੂੰ ਆਪਦਾ ਜਿਹੜਾ ਕੋਈ ਇਹਨਾਂ ਦੇ ਮਨ ਵਿੱਚ ਕੋਈ ਗੱਲ ਹੈਗੀ ਇਹ ਵੀ ਲਿਖਤੀ ਤੌਰ ਤੇ ਉੱਤੇ ਦੇ ਆਉਣ ਜਾ ਕੇ, ਪੰਜ Singh ਸਾਹਿਬਾਨ ਉਹਨੂੰ ਵੀ ਨੋਟ ਕਰ ਲੈਣਗੇ।
ਜੀ ਅਮਰਿੰਦਰ ਜੀ ਕੀ ਕਹੋਗੇ? ਉਹ ਕਹਿੰਦੇ ਵੀ ਇਹ ਤਾਂ Singh ਸਾਹਿਬਾਨ ਅੱਗੇ ਪੇਸ਼ ਹੋ ਕੇ ਆਪਣਾ ਪੱਖ ਉਹ ਰੱਖਣਗੇ, ਨਿਮਾਣੇ Sikh ਵਜੋਂ ਹੀ ਜਾਣਗੇ।
ਨਹੀਂ, ਮੈਂ ਦੇਖੋ, ਮੇਰੀ ਤਾਂ ਜੇ ਮਾਨਸਿਕਤਾ ਐਸੀ ਹੈ ਕਿ ਮੈਂ ਮੰਨਦਾ ਹੀ ਨਹੀਂ ਕਿ ਉਹ ਨਿਰਪੱਖ ਹੋ ਕੇ ਕੁਝ ਕਰ ਸਕਦੇ ਆ, ਕਿਉਂਕਿ ਪਿਛਲੇ 20-25 ਸਾਲ ਦੇ ਵਿੱਚ ਜੋ ਆਪਾਂ ਦੇਖਿਆ ਉਹਦੇ ਵਿੱਚ ਮੇਰੀ ਮਾਨਸਿਕਤਾ ਉੱਥੇ ਬਣ ਨਹੀਂ ਰਹੀ ਕਿ ਮੈਂ ਜਾ ਕੇ ਉਹਨਾਂ ਦੇ ਸਾਹਮਣੇ ਪੇਸ਼ ਹੋਵਾਂ, ਆਪਣੇ ਆਪ ਹੀ ਜਾ ਕੇ ਪੇਸ਼ ਹੋਵਾਂ। ਉਹ ਗੱਲ ਵੱਖਰੀ ਹੈ, ਜੇ ਉਹ ਤਲਬ ਕਰ ਲੈਂਦੇ ਆ ਤਾਂ ਗੱਲ ਹੋਰ ਹੋ ਜਾਏਗੀ, ਲੇਕਿਨ ਮੈਂ ਆਪ ਜਾ ਕੇ ਕਿਉਂ ਉੱਥੇ ਜਾ ਕੇ ਕਹਾਂ ਕਿ ਜੀ ਤੁਸੀਂ ਮੈਨੂੰ ਵੀ ਸੁਣੋ, ਜਦੋਂ ਕਿ ਸਾਰਾ Punjab, ਸਾਰਾ Sikh ਜਗਤ ਉਹਨਾਂ ਨੂੰ ਦੇਖ ਰਿਹਾ ਹੈ ਤੇ ਉਹ ਆਪੇ ਫੈਸਲਾ ਕਰ ਦੇਗਾ। ਤੇ ਅਕਾਲੀਆਂ ਦਾ ਤਾਂ ਫੈਸਲਾ ਕਰ ਹੀ ਦਿੱਤਾ Sikh ਜਗਤ ਨੇ।
ਤੇ ਫਿਰ ਆਪਾਂ ਨੂੰ
ਆ ਪਿਛਲੀ ਜਿਹੜੀ ਚੋਣ ਹੋਈ ਹੈ, ਕੁੱਲ 700 ਵੋਟ ਪਈ ਹੈ ਹਾਥੀ ਦੇ ਉੱਪਰ ਚੜ੍ਹ ਕੇ ਵੀ। ਸੁਖਬੀਰ ਬਾਦਲ ਨੇ ਤੱਕੜੀ ਨੂੰ ਹਰਾਉਣ ਲਈ ਜ਼ੋਰ ਲਾਇਆ, ਤੱਕੜੀ ਵਾਲੇ ਜਿਹੜੇ ਸੀਗੇ ਵਿਰੋਧੀ ਉਹਨਾਂ ਨੂੰ ਵੋਟ ਪੈ ਗਈ ਵੱਧ, ਤੇ ਉਹਨੂੰ ਆਪ ਦੀ ਵੋਟ ਹਾਥੀ ਦੇ ਚੜ੍ਹ ਕੇ ਜਿਹੜੀ ਉਹਨੇ ਮੰਗੀ ਉਹਨੂੰ ਸਿਰਫ 700 ਹੀ ਰਹਿ ਗਈ।
ਇਹ ਜਿਹੜੀਆਂ ਚੀਜ਼ਾਂ ਨੇ ਨਾ, ਦੇਖੋ ਜੇ ਆਪਾਂ ਵੋਟਾਂ, ਗੱਲ ਸੁਣੋ,
ਸੋ ਐਸੇ ਹਾਲਾਤ ਦੇ ਵਿੱਚ ਜਦੋਂ Akalidal ਗੁਜ਼ਰ ਰਿਹਾ ਹੋਵੇ ਤੇ ਫੇਰ ਉਹ ਕਹੀ ਜਾਵੇ ਕਿ ਜੀ ਮੈਂ ਤਾਂ ਜੀ ਇਹ ਜੀ ਉਹ ਜੀ।
ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣੀ ਚਾਹੁੰਦਾ, ਮੇਰੀ ਗੱਲ ਸੁਣੋ ਅਮਰਿੰਦਰ Singh ਜੀ,
ਸੋ ਮੇਰਾ ਤਾਂ ਮੰਨਣਾ ਇਹੀ ਹੈ ਕਿ ਉਹ ਨਿਮਾਣਾ Sikh ਹੋ ਕੇ ਆਪਣਾ ਉੱਥੇ ਜਾ ਕੇ ਨਤਮਸਤਕ ਹੋਵੇ ਤੇ ਗੁਰੂ ਮਹਾਰਾਜ ਅੱਗੇ ਆਪਣੀ ਜਿਹੜੀ ਭੁੱਲ ਹੈ, ਜੋ ਵੀ ਹੈ, ਉਸ ਨੂੰ ਉਹ ਬਖਸ਼ਾਣ।
ਆਪਾਂ ਅਮਰਿੰਦਰ ਜੀ ਦਾ ਜਵਾਬ ਹੈ ਜੀ। ਅਮਰਿੰਦਰ ਜੀ ਦਾ ਵਿਊ ਪੁਆਇੰਟ ਆ ਗਿਆ ਜੀ।
ਦੇਖੋ, ਵੋਟਾਂ ਦੇ ਨਾਲ ਅਮਰਿੰਦਰ Singh ਜੀ ਇਹਨਾਂ ਚੀਜ਼ਾਂ ਦੀ ਤੁਲਨਾ ਨਾ ਕਰੋ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦਾ। ਚੱਬੇ ਦੇ ਵਿੱਚ ਬਹੁਤ ਵੱਡਾ ਸਰਬੱਤ Khalsa, ਮੇਰੀ ਸੁਣੋ, ਮੈਂ ਉਹਦਾ ਜਵਾਬ ਦੇਣਾ ਚਾਹਣਾ ਨਾ, ਤੇ ਬੜੇ ਦਲੀਲ ਪੂਰਵਕ ਦੇਣਾ ਚਾਹਣਾ, ਜੇ ਉਹਨੂੰ ਝੁਠਲਾ ਸਕਦੇ ਝੁਠਲਾ ਦੇਣ।
ਨਹੀਂ, ਪਰ ਅਮਰਿੰਦਰ ਦਾ ਉਹਨਾਂ ਦਾ ਇੱਕ ਆਪਣਾ ਵਿਊ ਪੁਆਇੰਟ ਦਿੱਤਾ ਨਾ ਉਹਨਾਂ ਨੇ, ਇਹ ਕਹਿ ਰਹੇ
ਚੱਬੇ ਦੇ ਵਿੱਚ ਬਹੁਤ ਵੱਡਾ ਇੱਕ ਪੰਥਕ ਸੰਮੇਲਨ ਹੋਇਆ, ਸਰਬੱਤ Khalsa ਦਾ ਨਾਮ ਦਿੱਤਾ ਗਿਆ। ਉੱਥੇ ਉਸੇ ਸਮੇਂ ਦੇ ਦਰਮਿਆਨ ਹੀ Congress ਦੇ ਐਮਐਲਏ ਜਿਹੜਾ ਰਮਿੰਦਰਜੀਤ Singh ਸਿੱਕੀ ਸੀ, ਉਹ ਐਮਐਲਏ ਸੀ ਖਡੂਰ ਸਾਹਿਬ ਹਲਕੇ ਤੋਂ, ਉਹਨੇ ਅਸਤੀਫਾ ਦੇ ਦਿੱਤਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀਆਂ ਘਟਨਾਵਾਂ ਨੂੰ ਨਾ ਸਹਾਰਦਿਆਂ ਹੋਇਆਂ ਮੈਂ ਅਸਤੀਫਾ ਦਿੰਦਾ। ਉੱਥੇ ਜਿਮਨੀ ਚੋਣ ਹੋਈ, ਜਿਨ੍ਹਾਂ ਦੇ ਉੱਤੇ ਦੋਸ਼ ਲੱਗ ਰਿਹਾ ਸੀ, ਜਿਨ੍ਹਾਂ ਦੇ ਉੱਤੇ ਦੋਸ਼ ਲਗਾਇਆ ਜਾ ਰਿਹਾ ਸੀ, ShiromaniAkaliDal ਦੀ ਉਸ ਵੇਲੇ ਸਰਕਾਰ ਸੀ। ਜਿਮਨੀ ਚੋਣ ਹੋਈ ਤੇ 66,000 ਵੋਟਾਂ ਦੇ ਵੱਡੇ ਫਰਕ ਦੇ ਨਾਲ ਉਥੋਂ ਜਿਹੜਾ ਜਥੇਦਾਰ ਰਣਜੀਤ Singh ਬ੍ਰਹਮਪੁਰਾ ਦਾ ਬੇਟਾ ਉਹ ਚੋਣ ਜਿੱਤਿਆ। ਇਹਦਾ ਮਤਲਬ ਕਿ ਲੋਕਾਂ ਨੇ ਬੇਅਦਬੀ ਦੀਆਂ ਘਟਨਾਵਾਂ ਨੂੰ ਦਰਕਨਾਰ ਕਰ ਦਿੱਤਾ ਸੀ? ਨਹੀਂ, ਇਹ ਜਿਹੜੀਆਂ ਚੋਣਾਂ ਦੀ ਪ੍ਰਕਿਰਿਆ ਹੀ ਵੱਖਰੀ ਹੁੰਦੀ ਹੈ ਕਿ ਇੱਕ ਬੰਦਾ ਅਸਤੀਫਾ ਦੇ ਰਿਹਾ ਹੈ, ਦੂਸਰੀ ਧਿਰ ਲੜ ਰਹੀ ਹੈ ਤੇ ਉਹ ਉੱਥੋਂ ਵੱਡੀ ਪੱਧਰ ਦੇ ਉੱਤੇ ਚੋਣ ਜਿੱਤ ਰਹੀ ਹੈ। ਸੋ ਇਹ ਚੀਜ਼ਾਂ ਨੂੰ ਇੱਕ ਅਲੱਗ ਪ੍ਰਖੇਪ ਦੇ ਵਿੱਚ ਆਪਾਂ ਨੂੰ ਵੇਖਣ ਦੀ ਲੋੜ ਹੈਗੀ।
ਦੇਖੋ, ਇਹਦੇ 'ਚ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਚੋਣ, ਉਹ ਚੋਣ ਜਿਹੜੀ ਸੀਗੀ ਜਿਮਨੀ ਚੋਣ ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਉਸ ਵੇਲੇ ਤੱਕ ਤਾਂ Sikh ਸੰਗਤਾਂ ਨੂੰ ਇਸ ਗੱਲ ਦਾ ਇਲਮ ਹੀ ਨਹੀਂ ਸੀ ਹੋ ਰਿਹਾ, ਅਹਿਸਾਸ ਹੀ ਨਹੀਂ ਹੋ ਰਿਹਾ ਸੀ ਕਿ ਅਕਾਲੀ ਐਸੀ ਬੇਅਦਬੀ ਕਰਾ ਦੇਣਗੇ।
ਜੀ।
ਉਹ ਸੋਚ ਹੀ ਨਹੀਂ ਸਕਦੇ ਸੀ ਕਿ ਅਕਾਲੀ ਐਸੀ ਬੇਅਦਬੀ ਕਰਾ ਦੇਣਗੇ।
ਫਿਰ ਉਹ ਗੱਲ
ਉਹ ਬੇਅਦਬੀ ਦਾ ਜਦੋਂ ਮਸਲਾ ਹੌਲੀ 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 ਮਗਿਆ ਮਗਿਆ ਤੇ ਉਹ ਮਗਦੇ ਮਗਦੇ ਅੱਜ ਦੀ ਤਰੀਕ ਦੇ ਵਿੱਚ ਇਹ ਹੋਇਆ ਕਿ ਅੱਜ ਜ਼ਮਾਨਤਾਂ ਜ਼ਬਤ ਹੋ ਗਈਆਂ।
ਨਹੀਂ, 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 ਫਿਰ ਇਹੋ ਗੱਲ ਤਾਂ ਸੁਣੋ,
ਤੋ ਇਹ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਰਾ Punjab ਜਿਹੜਾ ਮੂਰਖ ਹੈ ਤੇ ਅਸੀਂ ਸਿਆਣੇ ਹੈ ਤੇ ਅਸੀਂ ਸਾਰੇ ਸੱਚੇ ਸੁੱਚੇ ਹਾਂ ਤੇ ਉਹ ਸਾਰੇ ਬੇਵਕੂਫ ਬਣੇ ਹੋਏ ਆ, ਇਦਾਂ ਦੀ ਗੱਲ ਨਹੀਂ ਹੁੰਦੀ।
ਗੱਲ ਤਾਂ ਸੁਣੋ। ਮੈਂ
ਜਦੋਂ ਪਬਲਿਕ ਦੀ ਆਵਾਜ਼ ਹੈ, ਪਬਲਿਕ ਇਹ ਗੱਲ ਕਹਿ ਰਹੀ ਹੈ ਕਿ ਬਈ ਤੁਸੀਂ ਭਾਈ ਤੁਹਾਡੇ ਤੇ ਇਤਬਾਰ ਨਹੀਂ ਰਿਹਾ।
ਆਪਾਂ ਜਵਾਬ ਲੈ ਲਈਏ, ਪੀਰ ਮਾਮਾ ਜੀ ਤੋਂ ਜਵਾਬ ਲੈ ਲਈਏ।
ਜਦੋਂ ਇਤਬਾਰ ਪਬਲਿਕ ਨੂੰ ਨਹੀਂ ਰਿਹਾ, ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, 10 ਸਾਲਾਂ 'ਚ ਕਿੰਨੀਆਂ ਚੋਣਾਂ ਤੁਸੀਂ ਹਾਰੇ ਹੋ, ਕਿੰਨੀ ਵਾਰੀ Sikh ਸੰਗਤ ਨੇ ਤੇ Punjab ਦੀ ਜਨਤਾ ਨੇ ਤੁਹਾਡੇ ਵੱਲ ਪਿੱਠ ਕੀਤੀ ਹੈ, ਤੁਸੀਂ ਅਜੇ ਵੀ ਅੜੀ ਜਾ ਰਹੇ ਹੋ, ਤੇ ਫਿਰ ਮਹਾਰਾਜ ਜੀ ਤੁਹਾਡੀ ਭਲੀ ਕਰੇ।
ਇਹੋ ਹੀ ਸਵਾਲ ਮੈਂ ਕਰ ਰਿਹਾ, ਮੇਰੀ ਗੱਲ ਨੂੰ ਸਮਝਣ ਦਾ ਯਤਨ ਕਰੋ ਕਿ ਆਹ ਜਿਹੜੇ ਬੰਦੇ ਹੁਣ ਉੱਥੇ ਗਏ ਨੇ ਅਕਾਲ ਤਖਤ ਸਾਹਿਬ ਤੇ, ਇਹ ਤੁਹਾਡੇ ਉਸੇ ਹੀ ਮਾਨਸਿਕਤਾ ਦੀ ਤਾਂ ਮੈਂ ਗੱਲ ਕਰ ਰਿਹਾ।
ਪੀਰ ਮਾਮਾ ਜੀ,
ਇਹ ਚੋਣਾਂ ਦੀ ਜਿੱਤ ਨੂੰ ਉਡੀਕਦੇ ਉਡੀਕਦੇ ਹੀ 12 ਸਾਲ ਇਹਨਾਂ ਨੇ ਲੰਘਾ ਦਿੱਤੇ ਕਿ ਸ਼ਾਇਦ ਆਹ ਚੋਣ ਜਿੱਤ ਜਾਈਏ ਤੇ ਕੋਈ ਗੱਲ ਨਹੀਂ, ਆਹ ਚੋਣ ਜਿੱਤ ਜਾਈਏ ਸ਼ਾਇਦ ਕੋਈ ਗੱਲ ਨਹੀਂ। ਮੈਂ ਗੱਲ ਕਹਿਣਾ ਚੋਣਾਂ ਨਾਲੋਂ ਇਹਨੂੰ ਵੱਖਰਾ ਵੇਖਣਾ ਚਾਹੀਦਾ। ਮੰਨ ਲਓ ਕਿ ਜੇ ਜਿਹੜੀ 2024 ਦੀਆਂ ਚੋਣਾਂ, ਜੇ ਪ੍ਰੇਮ Singh ਚੰਦੂਮਾਜਰਾ ਚੋਣ ਜਿੱਤ ਜਾਂਦਾ, ਜੇ ਉਹਦੇ ਸਾਥੀ ਚੋਣ ਜਿੱਤ ਜਾਂਦੇ, ਇਹਦਾ ਮਤਲਬ ਕਿ ਇਹਨਾਂ ਨੇ ਫਿਰ ਵੀ ਇਹ ਗੱਲ ਕਰਨੀ ਸੀ? ਮੈਨੂੰ ਦੱਸੋ, ਇਹ ਚੋਣ ਜਿੱਤ ਜਾਂਦੇ ਚੰਦੂਮਾਜਰਾ ਤੇ ਅਕਾਲ ਤਖਤ ਸਾਹਿਬ ਤੇ ਜਾਂਦੇ? ਮੈਨੂੰ ਇਹ ਦੱਸੋ।
ਆਪਾਂ ਜਵਾਬ ਲੈਂਦੇ ਹਾਂ, ਆਪਾਂ ਜਵਾਬ ਲੈਂਦੇ ਹਾਂ। ਅਮਰਿੰਦਰ ਜੀ, ਉਹ ਕਹਿੰਦੇ ਚੋਣਾਂ ਦੀ ਖਾਤਰ ਹੀ ਹੈ ਸਾਰਾ ਕੁਝ ਇਹ।
ਦੇਖੋ, ਲੜਾਈ ਤਾਂ ਚੋਣਾਂ ਦੀ ਉਹ ਹੈ, ਇਹ ਤਾਂ ਹੈ ਹੀ ਪੋਲੀਟੀਸ਼ੀਅਨ। ਜਦੋਂ ਪਬਲਿਕ ਹੀ ਵੋਟ ਨਹੀਂ ਪਾ ਰਹੀ, ਪਬਲਿਕ ਨੇ ਪਿੱਠ ਕਰ ਲਈ ਤੇ ਲੋਕਾਂ ਵੱਲ ਤਾਂ ਮੂੰਹ ਚਾਹੀਦਾ ਹੈ ਨਾ ਇਹਨਾਂ ਨੂੰ, ਲੋਕਾਂ ਨੂੰ ਤਾਂ ਰਾਜੀ ਕਰਨਾ ਇਹਨਾਂ ਨੇ।
ਤੇ ਫਿਰ ਇਹੋ ਤਾਂ ਮੈਂ ਗੱਲ ਕਰ ਰਿਹਾ, ਇਹਨੂੰ ਚੋਣਾਂ ਤੋਂ ਵੱਖਰਾ ਵੇਖਣ ਦੀ ਲੋੜ ਏ।
ਉਸ ਨੂੰ ਰਾਜੀ ਕਰਨ ਲਈ ਹੁਣ ਇਹਨਾਂ ਨੂੰ 10 ਸਾਲ ਬਾਅਦ ਸਮਝ ਆਈ ਕਿ ਪਬਲਿਕ ਸਾਡੇ ਤੇ ਭਰੋਸਾ ਨਹੀਂ ਕਰ ਰਹੀ, ਪਬਲਿਕ ਬਿਲਕੁਲ ਸਾਨੂੰ ਮੂੰਹ ਲਾ ਕੇ ਰਾਜੀ ਨਹੀਂ ਹੈ, ਤਾਂ ਇਹਨਾਂ ਨੇ ਜਾ ਕੇ ਗੁਨਾਹ ਕਬੂਲ ਕੀਤਾ।
ਮੈਂ ਕੀ ਤੁਹਾਨੂੰ ਸਵਾਲ ਕੀਤਾ,
ਇਹਨਾਂ ਨੇ ਵੀ ਐਸੀ ਗੱਲ ਨਹੀਂ ਹੈ ਕਿ ਗੁਨਾਹ ਪਹਿਲੇ ਦਿਨ ਕਬੂਲ ਕਰ ਲਿਆ, ਉਹਨਾਂ ਨੇ ਇਹੀ ਗੁਨਾਹ ਕਬੂਲ ਕੀਤਾ ਹੈ ਕਿ ਅਸੀਂ ਭੁਲੇਖੇ ਦੇ ਵਿੱਚ ਸਮਝ ਲਓ ਜਾਂ ਆਪਣੇ ਨਿੱਜੀ ਦੇ ਖੁਦਗਰਜ਼ੀਆਂ ਦੇ ਬੰਨੇ ਹੋਏ ਅਸੀਂ ਇਹ ਸਾਰੇ ਨੂੰ ਪੀਂਦੇ ਰਹੇ। ਉਹ ਉਹਨਾਂ ਨੇ ਕਬੂਲ ਹੀ ਇਹ ਕੀਤਾ ਹੈ।
ਪੀਰ ਮਾਮਾ ਜੀ ਤੁਸੀਂ ਪੀਰ ਮਾਮਾ ਜੀ, ਤੁਸੀਂ ਆਪਣੀ ਗੱਲ ਜ਼ਰੂਰ ਕਿਹੋ। ਮੈਂ ਪੀਰ ਮਾਮਾ ਜੀ ਪਲੀਜ਼, ਪੀਰ ਮਾਮਾ ਜੀ ਤੁਸੀਂ ਆਪਣੀ ਗੱਲ, ਮਿਹਰਬਾਨੀ।
ਮੇਰਾ ਸਵਾਲ ਫੇਰ ਇਹੋ ਹੀ ਏ, ਮੇਰਾ ਸਵਾਲ ਇਹੋ ਹੀ ਹੈ, ਮੈਂ ਇਹੋ ਤਾਂ ਪੰਜ Singh ਸਾਹਿਬਾਨ ਨੂੰ ਮੈਂ ਵੀ ਮਿਲ ਕੇ ਆਇਆ, ਮੈਂ ਵੀ ਉਹਨਾਂ ਨੂੰ ਇਹੋ ਹੀ ਬੇਨਤੀ ਕੀਤੀ ਹੈ ਕਿ ਜਿਹੜੇ Singh ਸਾਡੇ ਸਾਥੀ ਨੇ, ਇਹਨਾਂ ਦਾ ਮਕਸਦ ਇਹ ਨਹੀਂ ਹੈਗਾ ਕਿ ਜਿਹੜੀ ਪੰਥ ਦੀ ਗੱਲ ਨੂੰ, ਜਿਹੜੀ ਪੰਥਕ ਪੀੜਾ ਹੈਗੀ ਹੈ, ਜਿਹੜੀ ਆਮ Sikh ਦੇ ਮਨ ਦੇ ਵਿੱਚ ਹੈ ਕਿ ShiromaniAkaliDal ਦੀ ਸਰਕਾਰ ਦੇ ਰਹਿੰਦਿਆਂ ਹੋਇਆਂ ਇਹ ਬੇਅਦਬੀ ਦੀਆਂ ਘਟਨਾਵਾਂ ਨਹੀਂ ਸੀ ਵਾਪਰਨੀਆਂ ਚਾਹੀਦੀਆਂ, ਜੋ ਕੁਝ ਪੰਥ ਤੇ Punjab ਦੇ ਅੰਦਰ ਵਾਪਰਿਆ ਉਹ ਨਹੀਂ ਸੀ ਵਾਪਰਨਾ ਚਾਹੀਦਾ। ਪਰ ਇਹ ਜਿਹੜੇ ਸੱਜਣ ਆਏ ਨੇ ਤੁਹਾਡੇ ਕੋਲ, ਇਹ ਉਦੋਂ ਆਏ ਨੇ ਜਦੋਂ ਇਹ ਚੋਣ ਹਾਰ ਕੇ ਆਏ ਨੇ। ਇਹਨਾਂ ਨੂੰ ਇਹ ਲੱਗਾ ਏ ਕਿ ਅਸੀਂ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹੋ ਹੀ ਤਾਂ ਸਵਾਲ ਕਰ ਰਿਹਾ ਕਿ ਪ੍ਰੇਮ Singh ਚੰਦੂਮਾਜਰਾ ਤੇ ਉਹਨਾਂ ਦੇ ਸਾਥੀ ਮਲੂਕਾ ਸਾਹਿਬ ਔਰ ਰਖੜਾ ਸਾਹਿਬ, ਜਿੰਨੇ ਵੀ ਹੋਰ ਉਹਨਾਂ ਦੇ ਸਾਥੀ ਨੇ, ਜੇ ਮੰਨ ਲਓ ਲੋਕ ਸਭਾ ਦੀਆਂ ਚੋਣਾਂ ਆ ਜਿਹੜੀਆਂ ਜਿਹੜੀਆਂ ਹੁਣ ਹੋ ਕੇ ਹਟੀਆਂ ਨੇ, ਜੇ ਇਹ ਚੋਣਾਂ ਜਿੱਤ ਜਾਂਦਾ ShiromaniAkaliDal, 8-10 ਸੀਟਾਂ ਆ ਜਾਂਦੀਆਂ, ਕੀ ਇਹ ਅਕਾਲ ਤਖਤ ਸਾਹਿਬ ਦੇ ਕੋਲ ਜਾਂਦੇ ਦੁਬਾਰਾ?
ਪਰ ਪੀਰ ਮਾਮਾ ਜੀ, ਮੈਂ ਜਿਹੜਾ ਸਵਾਲ ਲੈਣ ਲੱਗਿਆ, ਮਿਹਰਬਾਨੀ, ਤੁਹਾਡੀ ਗੱਲ ਆ ਗਈ। ਸਵਾਲ ਇਹ ਹੈ ਕਿ ਜੋ ਜਿਨ੍ਹਾਂ ਆਗੂਆਂ ਦਾ ਨਾਂ ਲੈ ਰਹੇ ਹੋ, ਬੀਬੀ ਜਗੀਰ ਕੌਰ ਹੈ, ਸਿਕੰਦਰ Singh ਮਲੂਕਾ, ਚੰਦੂ ਮਾਜਰਾ, ਹੋਰ ਵੀ ਜਿਹੜੇ ਆਗੂ ਹੈ, ਉਹਨਾਂ ਨੇ ਜਿਹੜਾ ਆਪਣਾ ਪੱਤਰ ਦਿੱਤਾ Singh ਸਾਹਿਬਾਨ ਕੋਲੇ, ਉਹਦੇ ਦੇਖੋ ਚੋਣਾਂ ਦੀ ਗੱਲ ਨਹੀਂ, ਉਹਨਾਂ ਨੇ ਕਿਹਾ ਕਿ Akalidal ਦੀ ਜਿਹੜੀ ਲੀਡਰਸ਼ਿਪ ਹੈ ਉਹਦੇ ਤੇ ਪੰਥ ਦਾ ਭਰੋਸਾ ਨਹੀਂ ਰਿਹਾ, ਪਿਛਲੇ ਲੰਬੇ ਸਮੇਂ ਤੋਂ ਇਸ ਤਰ੍ਹਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ, ਜਿਹਦੇ ਕਰਕੇ ਭਰੋਸਾ, ਜਿਹਦੇ 'ਚ ਗੱਲ ਉੱਠ ਰਹੀ ਹੈ ਜਿਹੜਾ ਡੇਰਾ ਸਿਰਸਾ ਮੁਖੀ ਜਿਸ ਤਰੀਕੇ ਨਾਲ ਮਾਫੀ ਇਸ਼ਤਿਹਾਰ ਦੇਣ ਦੀ ਗੱਲ, ਇੱਦਾਂ ਹੀ ਧਾਰਮਿਕ ਮੁੱਦੇ, ਉਹ ਮੁੱਦਿਆਂ ਦਾ ਜਵਾਬ ਜਿਹੜਾ ਹੈਗਾ ਉਹ ਤਾਂ ਫਿਰ ਹੁਣ Singh ਸਾਹਿਬਾਨ ਨੂੰ ਦੇਣਾ ਪਏਗਾ ਨਾ। ਸ਼ਾਇਦ ਚੋਣਾਂ ਦੀ ਗੱਲ ਤਾਂ ਨਹੀਂ ਕਰਨਗੇ, ਪਰ ਜੋ ਪੱਤਰ 'ਚ ਲਿਖੇ ਗਏ ਦੋਸ਼ ਲਾਏ ਗਏ ਹੈ ਉਹਨਾਂ ਦੋਸ਼ਾਂ ਬਾਰੇ ਹੀ ਜਵਾਬ ਮੰਗਿਆ ਗਿਆ ਸੁਖਬੀਰ ਬਾਦਲ ਕੋਲੋਂ।
ਇਹ ਸਿੱਧੂ ਸਾਹਿਬ, ਮੈਂ ਇਹੋ ਗੱਲ ਕਰਨੀ ਚਾਹਣਾ ਕਿ 2015 ਦੇ ਵਿੱਚ ਜੇ ਇਹੋ ਹੀ ਲੀਡਰਸ਼ਿਪ ਜਿਹੜੀ ਬੈਠੀ ਸੀ, ਇਹ ਕੋਰ ਕਮੇਟੀ ਦਾ ਹਿੱਸਾ ਸੀ, ਇਹ 2015 ਦੇ ਵਿੱਚ ਇਹੋ ਗੱਲ ਲੈ ਕੇ ਪੰਜ Singh ਸਾਹਿਬਾਨ ਕੋਲ ਗਏ ਹੁੰਦੇ ਤਾਂ ਫਿਰ ਇਹਨਾਂ ਨੂੰ ਆਪਾਂ ਮੰਨਦੇ ਕਿ ਪੰਥ ਦੇ ਪਹਿਰੇਦਾਰ ਨੇ, ਵਾਕਈ ਇਹ ShiromaniAkaliDal ਪ੍ਰਤੀ ਔਰ ਕੌਮ ਪ੍ਰਤੀ ਬਹੁਤ ਸਮਰਪਿਤ ਨੇ। ਓਪਰਚੁਨਿਸਟ ਜਿਹੜੀ ਸੋਚ ਏ, ਉਸ ਨੇ ਸਾਡਾ ਨੁਕਸਾਨ ਕੀਤਾ ਕਿ ਅਸੀਂ ਕੋਰ ਕਮੇਟੀ ਦੇ ਵਿੱਚ ਬੈਠ ਕੇ ਉੱਥੇ ਤਾਂ ਪ੍ਰਧਾਨ ਸਾਹਿਬ ਦੀ ਬੱਲੇ ਬੱਲੇ ਤੇ ਜੋ ਤੁਸੀਂ ਫੈਸਲਾ ਕਰ ਦਿੱਤਾ ਸਾਡੇ ਸਿਰ ਮੱਥੇ, ਸਾਨੂੰ ਟਿਕਟ ਦੇ ਦਿੱਤੀ, ਸਾਡੇ ਬੱਚਿਆਂ ਨੂੰ ਟਿਕਟ ਦੇ ਦਿੱਤੀ, ਬੱਲੇ ਬੱਲੇ। ਲੇਕਿਨ ਜਦੋਂ ਚੋਣ ਹਾਰ ਗਏ, ਵਾਰ-ਵਾਰ ਹਾਰ ਗਏ, ਤੇ ਫਿਰ ਇਹ ਲੱਗਾ ਕਿ ਇਸ ਖਾਤੇ ਦੇ ਵਿੱਚੋਂ ਤੁਹਾਨੂੰ ਕੁਝ ਨਿਕਲਣਾ ਨਹੀਂਗਾ, ਹੁਣ ਕੋਈ ਹੋਰ ਨਵੀਂ ਗੱਲ ਲੱਭੀਏ। ਤਾਂ ਉਹਦੇ ਵਿੱਚੋਂ ਫਿਰ ਇਹਨਾਂ ਨੂੰ ਇਹ ਲੱਗਣ ਲੱਗ ਪਿਆ ਕਿ ਸ਼ਾਇਦ ਅਸੀਂ ਹੁਣ ਕੋਈ ਆਪਣੀ ਇੱਕ ਵੱਖਰੀ ਧਿਰ ਖੜੀ ਕਰਕੇ ਕੁਝ ਵੱਖਰਾ ਕਰ ਲਾਂਗੇ। ਚਾਹੀਦਾ ਇਹ ਸੀ ਜੇ Singh ਸਾਹਿਬਾਨ ਕੋਲ ਗਏ ਸੀ, ਅਸਤੀਫੇ ਆਪਣੀ ਜੇਬ 'ਚ ਪਾ ਕੇ ਲੈ ਕੇ ਜਾਂਦੇ, ਜਾ ਕੇ Singh ਸਾਹਿਬਾਨ ਨੂੰ ਕਹਿੰਦੇ ਆਹ ਸਾਡੇ ਅਸਤੀਫੇ ਨੇ ਜੀ, ਅਸੀਂ ਅਸਤੀਫੇ ਦਿੰਨੇ ਆ ਤੇ ਅਸੀਂ ਹੁਣ ਪਾਰਟੀ ਪ੍ਰਧਾਨ ਸਾਹਿਬ ਨੂੰ ਤੁਸੀਂ ਪੁੱਛੋ ਕਿ ਆਹ ਕੋਈ ਜਿਹੜਾ ਹੋਇਆ ਇਹ ਨਹੀਂ ਹੁਣ, ਉਹ ਤਾਂ ਗੱਲ ਹੀ ਨਹੀਂ ਕੀਤੀ ਇਹਨਾਂ ਨੇ।
ਪੀਰ ਮੁਹੰਮਦ ਜੀ, ਮੈਂ ਇੱਕ ਸਵਾਲ, ਆਪਾਂ ਸਮਾਂ ਵੀ ਹੈ ਨਹੀਂ, ਸਵਾਲ ਇਹ ਹੈ ਕਿ ਜਦੋਂ ਅਸਤੀਫਿਆਂ ਦੀ ਗੱਲ ਕਰਦੇ ਹਾਂ, ਮੈਂ ਅੱਜ ਸੁਣ ਰਿਹਾ ਸੀਗਾ ਜਿਹੜੇ ਸੀਨੀਅਰ ਅਕਾਲੀ ਆਗੂ ਆ, ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਆ ਬਲਵਿੰਦਰ Singh ਭੂੰਦੜ, ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਗੱਲ ਕਹੀ। ਉਹ ਕਹਿੰਦੇ ਜਿਹਨਾਂ ਨੂੰ ਪਾਰਟੀ 'ਚੋਂ ਕੱਢੋਗੇ, ਕਹਿੰਦੇ ਕੱਢਣ ਦੀ ਕੀ ਲੋੜ ਹੈ, ਉਹ ਪਹਿਲਾਂ ਜਿਹੜੇ ਪਾਰਟੀ ਦੇ ਖਿਲਾਫ ਬੁਰਾ ਭਲਾ ਬੋਲ ਰਹੇ ਆ, ਉਹਨਾਂ ਨੂੰ ਲੋੜ ਹੀ ਨਹੀਂ ਕੱਢਣ ਦੀ। ਸੋ ਉਹਨਾਂ ਤੋਂ ਅਸਤੀਫੇ ਲੈਣ ਵਾਲਾ ਤਾਂ ਮਾਮਲਾ ਹੀ ਖਤਮ ਹੋ ਗਿਆ, ਕਿਉਂਕਿ ਪਹਿਲਾਂ ਹੀ ਉਹ ਤਾਂ ਪਾਰਟੀ ਤੋਂ ਬਾਹਰ ਹੋ ਗਿਆ, ਉਹਨਾਂ ਨੂੰ ਮੰਨਿਆ ਹੀ
ਨਹੀਂ ਨਹੀਂ, ਆਪਾਂ ਥੋੜਾ ਮੰਗਦੇ,
ਇੱਕ ਮਿੰਟ, ਇੱਕ ਮਿੰਟ, ਮੈਨੂੰ ਵੀ ਦਿਓ ਇੱਕ ਮਿੰਟ।
ਨਹੀਂ ਜਾ ਰਿਹਾ।
ਆਪਾਂ ਨਹੀਂ ਮੰਗਦੇ, ਅਸੀਂ ਕਾਲ ਤਖਤ
ਜੀ ਜੀ ਅਮਰਿੰਦਰ ਜੀ,
ਮੈਂ ਪੀਰ ਮੁਹੰਮਦ ਜੀ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਹਾਂ ਕਿ ਇਹਨਾਂ ਨੂੰ ਭੰਡ ਕੇ ਸੁਖਬੀਰ ਬਾਦਲ ਜੀ ਸੁੱਚੇ ਹੋ ਜਾਣਗੇ? ਮਸਲਾ ਤਾਂ ਗੁਨਾਹ ਕਰਨ ਦਾ ਹੈ, ਜਿਹੜਾ ਗੁਰੂ ਮਹਾਰਾਜ ਦੀ ਬੇਅਦਬੀ ਕਰਾਈ ਹੈ, ਸਿੱਖਾਂ ਦੇ ਕਤਲ ਕੀਤੇ ਹੈ, ਉਹਨਾਂ ਦੇ ਨਾਲ ਬਦਸਲੂਕੀ ਕੀਤੀ ਹੈ, ਸਰਸਾ ਸੌਦਾ ਵਾਲੇ ਨਾਲ ਪੀਂਘਾਂ ਝੂਟੀਆਂ, ਮਸਲਾ ਤਾਂ ਉਹ ਹੈ।
ਨਹੀਂ, ਇਹੋ ਹੀ ਤਾਂ ਮੈਂ ਕਹਿ ਰਿਹਾ ਤੁਹਾਨੂੰ।
ਇਹ ਬੰਦੇ ਤਾਂ ਖੱਟੂ ਹੈਗੇ ਹੀ ਹੈਗੇ, ਇਹ ਬੰਦੇ ਤਾਂ ਖੋਟੇ ਹੈਗੇ ਹੀ ਹੈਗੇ।
ਉਹ ਹਾਂ ਹਾਂ,
ਤੁਸੀਂ ਇਹ ਦੱਸੋ ਕਿ ਬਈ ਉਹ ਬੰਦਾ ਜਿਹੜਾ ਹੈਗਾ ਉਹ ਕਿਸ ਗੱਲ ਤੇ ਅੜਿਆ ਹੋਇਆ ਹੈ? ਉਹ ਆਫਟਰ ਆਲ Akalidal ਨੂੰ ਕਿੱਥੇ ਪਹੁੰਚਾਉਣਾ ਚਾਹੁੰਦੇ ਹੋ ਤੁਸੀਂ?
ਇਹ ਉਹਦਾ
ਪਬਲਿਕ, Punjab ਦੀ ਪਬਲਿਕ ਤੁਹਾਡੇ ਵੱਲ ਪਿੱਠ ਕਰਕੇ ਖੜੀ ਹੈ, 10 ਸਾਲ ਹੋ ਗਏ ਹੈ, ਤੁਸੀਂ ਅਜੇ ਵੀ ਅੜੀ ਜਾ ਰਹੇ ਹੋ।
ਹੁਣ ਸੁਣੋ ਗੱਲ,
ਸੋ ਮੈਂ ਤਾਂ ਇਹੀ ਬੇਨਤੀ ਕਰਾਂਗਾ ਕਿ ਉਹਨਾਂ ਨੂੰ ਸਹੀ ਰਾਏ ਦਿਓ, ਗਲਤ ਪਾਸੇ ਨਾ ਤੋਰੋ ਸੁਖਬੀਰ ਬਾਦਲ ਜੀ ਨੂੰ।
ਆਪਾਂ ਜਵਾਬ ਲੈ ਲਈਏ, ਜਵਾਬ ਲੈ ਲਈਏ,
ਭਲਾ ਇਹਦੇ 'ਚ ਹੀ ਹੈ ਕਿ ਉਹ ਨਿਮਾਣਾ Sikh ਬਣ ਕੇ ਉੱਥੇ ਪੇਸ਼ ਹੋਣ ਤੇ ਆਪਣਾ ਅਸਤੀਫਾ ਜਥੇਦਾਰ ਸਾਹਿਬਾਨ ਨੂੰ ਦੇਣ ਕਿ ਮਹਾਰਾਜ ਜੀ ਆਪ ਮੇਰੇ ਤਾਂ ਮੈਂ ਜਿੰਨੀ ਸੇਵਾ ਕਰਨੀ ਸੀ Akalidal ਦੀ ਕਰ ਲਈ ਹੈ, ਹੁਣ ਤੁਸੀਂ ਜਿਹਨੂੰ ਸਮਝੋ, ਮੈਨੂੰ ਹੀ ਸਮਝੋ ਤਾਂ ਮੈਨੂੰ ਹੀ ਦੇ ਦਿਓ।
ਪੀਰ ਮੁਹੰਮਦ ਜੀ ਤੋਂ ਜਵਾਬ ਲੈ ਲਈਏ,
ਭਾਵੇਂ ਜੇ ਜਥੇਦਾਰ ਸਾਹਿਬਾਨ ਕਹਿਣ ਕਿ ਸੁਖਬੀਰ ਬਾਦਲ ਹੀ ਸੱਚਾ ਸੁੱਚਾ ਇਹੀ ਲੀਡ ਕਰੇਗਾ ਤੇ ਉਹ ਗੱਲ ਉਹਨਾਂ ਨੂੰ ਦੇ ਦੇਣ, ਕੋਈ ਗੁਨਾਹ ਨਹੀਂ ਹੈ। ਪਰ ਉਹ ਮਤਲਬ ਆਪ ਤਾਂ ਥੋੜਾ ਜਿਹਾ ਦਿਖਾਣ ਨਾ ਆਪਣਾ, ਉਹ ਤਾਂ ਬਿਲਕੁਲ ਅੜੇ ਖੜੇ ਆ ਉਹ।
ਆਪਾਂ ਜਵਾਬ ਲੈ ਲਈਏ ਪੀਰ ਮੁਹੰਮਦ ਜੀ, ਪੀਰ ਮੁਹੰਮਦ ਜੀ।
ਇਹ ਬਿਲਕੁਲ ਮੈਂ ਇਹੋ ਹੀ ਗੱਲ ਮੈਂ ਕਹਿ ਰਿਹਾ, ਇਹ ਪੰਜ Singh ਸਾਹਿਬਾਨ ਨੇ ਹੁਣ ਜਦੋਂ 15 ਦਿਨ ਦਾ ਟਾਈਮ ਦੇ ਕੇ ਸਪਸ਼ਟੀਕਰਨ ਮੰਗਿਆ ਤਾਂ ਇਹ ਸਾਰੀਆਂ ਚੀਜ਼ਾਂ ਦਾ ਜਵਾਬ ਆਵੇਗਾ, ਬੜੀ ਨਿਮਰਤਾ ਦੇ ਨਾਲ ਆਵੇਗਾ, ਬੜੇ ਸਤਿਕਾਰ ਦੇ ਨਾਲ ਆਵੇਗਾ ਔਰ ਕੌਮ ਦੇ ਸਾਹਮਣੇ ਰੱਖਿਆ ਜਾਏਗਾ।
ਚਲੋ ਇੱਕ ਓਕੇ, ਇੱਕ ਸਵਾਲ ਜਿਹੜਾ ਪੀਰ ਮੁਹੰਮਦ ਜੀ, ਇੱਕ ਸਵਾਲ ਆ। ਅੱਜ ਦੇਖੋ ShiromaniAkaliDal ਦੇ ਦੋ ਵੱਖਰੋ ਵੱਖਰੇ ਧੜੇ ਆ, ਇੱਕ ਨੇ ਪਾਰਟੀ ਦਫ਼ਤਰ 'ਚ ਤੇ ਇੱਕ ਨੇ ਮੀਟਿੰਗ ਬਾਹਰ ਕੀਤੀ। ਅੱਜ ਸਵੇਰੇ ਇਹ ਵੀ ਸ਼ਹਿਰ 'ਚ ਕਾਫੀ ਤਣਾਅ ਵਾਲੀ ਸਥਿਤੀ ਬਣੀ ਰਹੀ ਕਿ ਜੀ Akalidal ਦੇ ਦਫ਼ਤਰ ਤੇ ਕਬਜ਼ਾ ਹੋਣ ਜਾ ਰਿਹਾ। ਦੇਖੋ Akalidal ਬਾਰੇ ਇਦਾਂ ਦੀਆਂ ਗੱਲਾਂ ਚੱਲਣੀਆਂ, ਕਬਜ਼ਾ ਹੋਣਾ ਕਬਜ਼ਾ ਨਾ ਹੋਣਾ, ਲੱਗਦਾ ਨਹੀਂ ਕਿ Akalidal ਨੂੰ ਸਿੱਧੇ ਤੌਰ ਤੇ ਖੋਰਾ ਲੱਗਣ ਵਾਲੀਆਂ ਇਹ ਗੱਲਾਂ ਵਾਪਰ ਰਹੀਆਂ ਸਾਰਾ ਕੁਝ, ਚਾਹੇ ਇੱਕ ਧੜਾ ਜਾਂ ਦੂਜਾ ਧੜਾ।
ਦੇਖੋ, ShiromaniAkaliDal ਦੀ ਕੋਰ ਕਮੇਟੀ ਦੀ ਮੀਟਿੰਗ ਹੁੰਦੀ ਹੈ, ਅਹੁਦੇਦਾਰਾਂ ਦੀ ਮੀਟਿੰਗ ਹੁੰਦੀ ਹੈ, ਜਿਹੜੀ ਉਹਨਾਂ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਹੁੰਦੀ ਹੈ ਜਾਂ ਅਲੱਗ-ਅਲੱਗ ਕਮੇਟੀਆਂ ਦੀਆਂ ਮੀਟਿੰਗਾਂ ਹੁੰਦੀਆਂ ਨੇ। ਜੇ ਪਾਰਟੀ ਪ੍ਰਧਾਨ ਸਾਹਿਬ ਨੇ ਕੋਈ ਮੀਟਿੰਗ ਅੱਜ ਸੱਦੀ ਸੀ ਤਾਂ ਫਿਰ ਇਹਨਾਂ ਦਾ ਉੱਥੇ ਆਉਣਾ ਬੜਾ ਜਾਇਜ਼ ਸੀ ਬਿਲਕੁਲ, ਜਾਂ ਵੱਖਰੇ ਤੌਰ ਦੇ ਉੱਤੇ ਤੁਸੀਂ ਪਾਰਟੀ ਦਫ਼ਤਰ ਆਉਣਾ ਜੀ ਸਦਕੇ ਆਓ, ਪਰ ਜਦੋਂ ਤੁਸੀਂ ਸੁਨੇਹੇ ਇਹੋ ਜਿਹੇ ਭੇਜੋ ਕਿ ਅਸੀਂ ਉੱਥੇ ਆਣ ਕੇ ਬੈਠ ਕੇ ਅਸੀਂ ਉੱਥੇ ਕੋਈ ਵੱਖਰੀ ਆਪਣੀ ਕੋਈ ਪ੍ਰੈਜ਼ੀਡੀਅਮ ਜਾਂ ਕੁਝ ਬਣਾਉਣ ਦਾ ਫੈਸਲਾ ਕਰਨਾ, ਤਾਂ ਤੁਸੀਂ ਦੇਖੋ ਇਹ ਇੱਕ ਲਲਕਾਰਾ ਹੁੰਦਾ ਹੈ ਜਿਹੜਾ ਕਿ ਸਾਡੇ ਅੰਦਰ ਹੋਰ ਜਿਹੜੀ ਫੁੱਟਬੰਦੀ ਨੂੰ ਉਤਸ਼ਾਹਤ ਕਰਦਾ। ਤੁਸੀਂ ਇਹ ਦੇਖੋ ਕਿ ਅੱਜ ਉੱਥੇ ShiromaniAkaliDal ਦੀ ਸਾਡੀ ਲੀਡਰਸ਼ਿਪ ਜਿਹੜੀ ਸੀ, ਮੈਂ ਵੀ ਉੱਥੇ ਉਹ ਤੁਹਾਡੀ ਆਪਣੀ ਡਿਬੇਟ ਕਰਕੇ ਮੈਂ ਆ ਗਿਆ ਉੱਥੋਂ, ਤਾਂ ਉੱਥੇ ਬਕਾਇਦਾ ਬੜੇ ਹੀ ਵਧੀਆ ਸਤਿਕਾਰਤ ਤਰੀਕੇ ਦੇ ਨਾਲ ਸਰਦਾਰ ਬਲਵਿੰਦਰ Singh ਭੂੰਦੜ ਸਨ, ਉੱਥੇ ਡਾਕਟਰ ਦਲਜੀਤ Singh ਚੀਮਾ ਸਨ, ਉੱਥੇ ਸ਼੍ਰੋਮਣੀ ਯੂਥ Akalidal ਦੇ ਪ੍ਰਧਾਨ ਸਨ, ਉੱਥੇ ਸਾਡੇ ਅਲੱਗ-ਅਲੱਗ ਆਗੂ ਮਹੇਸ਼ਿੰਦਰ Singh ਗਰੇਵਾਲ ਸਾਰੇ ਉੱਥੇ ਸੀ।
ਓਕੇ ਓਕੇ ਓਕੇ, ਤੁਹਾਡਾ thank you very much ਤੁਹਾਡਾ।
ਤਾਂ ਉੱਥੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕੀਤੀ ਗਈ।
ਓਕੇ ਪੀਰ ਮਾਮਾ ਜੀ, ਬਿਲਕੁਲ ਤੁਹਾਡਾ ਬਿਲਕੁਲ ਹੀ ਇਸ ਮਾਮਲੇ ਤੇ ਵਿਊ ਪੁਆਇੰਟ ਹੈਗਾ।
ਹਾਂ।
ਲਾਸਟ ਕਮੈਂਟ ਅਮਰਿੰਦਰ ਜੀ, ਪੀਰ ਮੁਹੰਮਦ ਜੀ ਕਹਿੰਦੇ ਕਿ ਇਸ ਤਰ੍ਹਾਂ ਲਲਕਾਰ ਮਾਰ ਕੇ ਜੇ ਕੋਈ Akalidal ਦੇ ਦਫ਼ਤਰ ਜਾਏਗਾ ਤਾਂ ਫਿਰ ਬਣਦੀ ਨਹੀਂ ਗੱਲ।
ਦੇਖੋ ਸਿੱਧੂ ਸਾਹਿਬ, ਇਹ ਛੋਟੀਆਂ ਗੱਲਾਂ ਕਿ ਵੀ ਦਫ਼ਤਰ ਕਿਹਦੇ ਕੋਲ ਹੋਏਗਾ, Punjab ਦੇ ਲੋਕੀ ਤਾਂ ਸਾਰਿਆਂ ਨੂੰ ਹੀ ਪਿੱਠ ਕਰਕੇ ਖੜੇ ਆ। ਉਹ ਤੁਸੀਂ ਦਫ਼ਤਰ ਤਾਂ ਇੱਕ ਛੋਟੀ ਜਿਹੀ ਕਿ ਚਾਰ ਕਮਰੇ ਹੀ ਹੈ, ਉਹਦੀ ਕੋਈ ਅਹਿਮੀਅਤ ਹੀ ਨਹੀਂ ਰਹੀ ਉਸ ਦਫ਼ਤਰ ਦੀ। ਮੈਂ ਕਹਿੰਦਾ ਜਦੋਂ ਤੁਹਾਡੀਆਂ ਜ਼ਮਾਨਤਾਂ ਹੀ ਜ਼ਬਤ ਹੋ ਗਈਆਂ, ਪਬਲਿਕ ਤੁਹਾਡੇ ਨਾਲ ਨਹੀਂ ਹੈ, ਤੁਸੀਂ ਉੱਥੇ ਕੁੰਡਲੀ ਮਾਰ ਕੇ ਬੈਠੇ ਰਹੋ ਉਹ ਚਾਰ ਕਮਰਿਆਂ ਦੇ ਉੱਪਰ ਕਿ ਮੈਂ ਇੱਥੇ ਬੈਠਾ ਇਸ ਕਰਕੇ Akalidal ਮੇਰਾ ਹੈ, ਤੇ ਬੈਠੇ ਰਹੋ। ਉਹ ਤਾਂ ਤੁਸੀਂ 10 ਸਾਲ ਹੋ ਗਏ ਆ ਇਸ ਚੀਜ਼ ਨੂੰ, 10 ਹੋਰ ਕੱਢ ਦਿਓ।
Okay, thank you very much, thank you very much ਪੀਰ ਮਾਮਾ ਜੀ, ਬਹੁਤ ਬਹੁਤ ਧੰਨਵਾਦ। ਅਮਰਿੰਦਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਦੋਨਾਂ ਨੇ ਇੰਨਾ ਸਮਾਂ ਦਿੱਤਾ। ਜਿਸ ਮੁੱਦੇ ਤੇ ਆਪਾਂ ਅੱਜ ਚਰਚਾ ਕੀਤੀ ਹੈ, ShiromaniAkaliDal ਉਸਦੀ ਲੀਡਰਸ਼ਿਪ ਤੇ ਜਿਹੜੇ ਉੱਠ ਰਹੇ ਆ ਸਵਾਲ, ਹੁਣ ਮਾਮਲਾ Singh ਸਾਹਿਬਾਨ ਕੋਲੇ ਚੱਲਿਆ ਗਿਆ ਤੇ ਸੁਖਬੀਰ Singh ਬਾਦਲ Akalidal ਦੇ ਪ੍ਰਧਾਨ ਕੀ ਦੇਣਗੇ ਜਵਾਬ, ਇਹਨਾਂ ਮੁੱਦਿਆਂ ਤੇ ਨਜ਼ਰਾਂ ਬਣੀਆਂ ਰਹਿਣਗੀਆਂ। ਤੁਹਾਡੇ ਸਾਰਿਆਂ ਵੱਲੋਂ ਆਪਾਂ ਮਹਿਮਾਨਾਂ ਦੇ ਧੰਨਵਾਦੀ ਔਰ ਤੁਹਾਡੇ ਵੱਲੋਂ ਲਵਾਂਗੇ ਇਜਾਜ਼ਤ। ਸਤਿ ਸ੍ਰੀ ਅਕਾਲ।